ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ ਹਜਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਨਾਲ ਸਾਂਝ ਪਾਈਏ। ਸੋ ਬਾਬਾ ਜੀ ਬਚਨ ਕਰਦੇ ਸਨ ਕਿ ਇਸ ਸੰਸਾਰ ਵਿੱਚ ਜਿੰਨਾ ਚਿਰ ਰਹੇ, ਪ੍ਰਾਹੁਣਾ ਬਣ ਕੇ ਰਹੇ, ਮਨ ਨਾ ਲਗਾਵੇ, ਖਚਤ ਨਾ ਹੋਵੇ, ਮਾਲਕ ਬਣ ਕੇ ਨਾ ਰਹੇ। ਤੇ ਜਦੋਂ ਮਾਲਕ ਬਣ ਕੇ ਰਹਿਣ ਲੱਗ ਪਿਆ, ਸਮਝੋ ਉਲਝ ਗਿਆ। ਪ੍ਰਾਹੁਣੇ ਨੂੰ ਕੋਈ ਲਗਾਵ ਨਹੀਂ ਹੁੰਦਾ। ਇੱਕ ਦਿਨ ਬਤੀਤ ਹੋ ਗਿਆ, ਚਲੋ ਠੀਕ ਹੈ। ਜਦੋਂ ਪ੍ਰਾਹੁਣਾ ਚੰਗਾ ਬਣ ਕੇ ਰਹੇ ਤਾਂ ਲੋਕ ਕਹਿੰਦੇ ਹਨ, ਪ੍ਰਾਹੁਣਿਆ ਫਿਰ ਵੀ ਆਵੀਂ। ਜਿੱਥੋਂ ਦੀ ਜਾਓ ਖੁਸ਼ਬੂ ਖੁਸ਼ਬੂ ਵੰਡਦੇ ਜਾਓ। ਸੰਸਾਰ ਤੋਂ ਜਾਓਗੇ ਤਾਂ ਲੋਕ ਤੁਹਾਨੂੰ ਯਾਦ ਕਰਨਗੇ। ਮੋਹ 'ਚ ਨਾ ਫਸੋ, ਦੇਹ ਦਾ ਮੋਹ ਸਭ ਤੋਂ ਵੱਡਾ ਹੈ। ਇਸ ਰੂਹ ਨੂੰ ਇੱਕ ਝੱਗਾ ਮਿਲਿਆ ਹੈ ਕੁਝ ਦੇਰ ਪਾਉਣ ਲਈ, ਇਸ ਤੋਂ ਵੱਧ ਇਸ ਨੂੰ ਕੁਝ ਨਾ ਜਾਣੇ। ਤੇ ਜੇ ਝੱਗੇ ਦਾ ਬਟਨ ਲੱਥ ਜਾਵੇ ਤਾਂ ਸ਼ਰਮ ਮਹਿਸੂਸ ਕਰਦਾ ਹੈ, ਅਸਾਂ ਬਟਨ ਲਵਾਇਆ ਹੀ ਨਹੀਂ, ਜੱਬ ਹੀ ਮੁਕਾ ਛੱਡਿਆ। ਇਹ ਬੰਦਾ ਜੇ ਡਿੱਗ ਪਵੇ, ਤਿਲਕ ਪਵੇ ਤਾਂ ਵੀ ਸ਼ਰਮ ਮਹਿਸੂਸ ਕਰਦਾ ਹੈ। ਅਸਲ ਵਿੱਚ ਇਹ ਅੰਦਰੋਂ ਵਡਿਆਈ ਮੰਗਦਾ ਹੈ ਤੇ ਲੋਕਾਂ ਦੀਆਂ ਨਜ਼ਰਾਂ ਵਿੱਚ ਚੰਗਾ ਬਣਨਾ ਚਾਹੁੰਦਾ ਹੈ। ਸੋ ਇਸੇ ਤਰ੍ਹਾਂ ਇੱਕ ਵਾਰੀ ਬਾਬਾ ਜੀ ਨੇ ਸਾਰੀ ਸੰਗਤ ਨੂੰ ਬੜੀ ਭਾਵਪੂਰਨ ਕਹਾਣੀ ਸੁਣਾਈ। ਬਾਬਾ ਜੀ ਨੇ ਇੱਕ ਗੁੱਝੀ ਰਮਜ਼ ਰਾਹੀਂ ਪਰਮਾਰਥ ਦੀ ਗੱਲ ਸਮਝਾਈ। ਬਾਬਾ ਜੀ ਕਹਿਣ ਲੱਗੇ, ਇੱਕ ਬਿੱਲੀ ਖੂਹ 'ਚ ਡਿੱਗ ਕੇ ਮਰ ਗਈ। ਕੁਝ ਦਿਨ ਵਿੱਚ ਹੀ ਪਈ ਰਹੀ ਤੇ ਪਾਣੀ ਮੁਸ਼ਕ ਮਾਰਨ ਲੱਗ ਪਿਆ। ਲੋਕ ਸੋਚਣ ਲੱਗੇ, ਹੁਣ ਕੀ ਕਰੀਏ? ਉਹ ਕਿਸੇ ਸੋਝੀ ਵਾਲੇ ਕੋਲ ਗਏ। ਉਹ ਕਹਿਣ ਲੱਗਾ, ਪਹਿਲਾਂ ਬਿੱਲੀ ਬਾਹਰ ਕੱਢੋ, ਫਿਰ ਇੰਨੇ ਡੋਲ ਪਾਣੀ ਦੇ ਬਾਹਰ ਕੱਢੋ। ਇਹ ਲੋਕ ਇਹ ਸੁਣ ਕੇ ਚਲੇ ਗਏ, ਜਾ ਕੇ ਪਾਣੀ ਕੱਢਣ ਲੱਗੇ। ਕਈ ਦਿਨ ਪਾਣੀ ਕੱਢਦੇ ਰਹੇ, ਮੁਸ਼ਕ ਨਾ ਹਟਿਆ। ਫਿਰ ਉਹ ਸਿਆਣੇ ਪੁਰਸ਼ ਕੋਲ ਫਿਰ ਗਏ, ਕਹਿਣ ਲੱਗੇ, ਮੁਸ਼ਕ ਨਹੀਂ ਹਟਿਆ, ਬੜਾ ਪਾਣੀ ਕੱਢਿਆ ਹੈ। ਤੇ ਉਹ ਮਹਾਂਪੁਰਖ ਸਿਆਣਾ ਪੁਰਸ਼ ਆਖਣ ਲੱਗਾ, ਬਿੱਲੀ ਬਾਹਰ ਕੱਢੀ ਜੇ? ਉਹ ਆਖਣ ਲੱਗੇ, ਉਹ ਤਾਂ ਕੱਢੀ ਨਹੀਂ, ਸਿਰਫ ਇੰਨੇ ਡੋਲ ਪਾਣੀ ਦੇ ਕੱਢੇ ਆ। ਤੇ ਉਹ ਅੱਗਿਓਂ ਸਿਆਣਾ ਪੁਰਖ ਆਖਣ ਲੱਗਾ, ਏ ਮੂਰਖੋ, ਪਹਿਲਾਂ ਬਿੱਲੀ ਬਾਹਰ ਕੱਢੋ, ਮੁਸ਼ਕ ਦੀ ਮਾਂ ਤਾਂ ਬਿੱਲੀ ਹੈ। ਇੰਜ ਹੀ ਇਸ ਹਉਮੈ ਬਿੱਲੀ ਨੂੰ ਬਾਹਰ ਕੱਢਣਾ ਹੈ। ਜਦੋਂ ਤੱਕ ਹਉਮੈ ਅੰਦਰ ਹੈ, ਕਿੰਨੇ ਵੀ ਜਪ ਤਪ ਕੀਤੇ ਜਾਣ, ਇਹ ਮੁਸ਼ਕ ਮਾਰਨੋਂ ਨਹੀਂ ਹਟੇਗਾ। ਇਹਦੀਆਂ ਤਰੀਕਾਂ ਪੈਂਦੀਆਂ ਰਹਿਣਗੀਆਂ, ਜਨਮ ਮਰਨ ਦਾ ਗੇੜ ਨਹੀਂ ਮੁੱਕੇਗਾ। ਪਹਿਲਾਂ ਹਉਮੈ ਨੂੰ ਮਾਰੋ ਤੇ ਫਿਰ ਇਹ ਜੀਵਨ ਇਹ ਸੰਸਾਰ ਤੋਂ ਸਫਲਾ ਹੋਵੇਗਾ। ਫਿਰ ਬਾਬਾ ਜੀ ਕਹਿੰਦੇ, ਜਿਹਨੇ ਸਾਹਾਂ ਨੂੰ ਸਾਧ ਲਿਆ ਉਹ ਸਾਧ ਹੋ ਗਿਆ। ਤੇ ਸਵਾਸਾਂ ਨਾਲ ਭਜਨ ਕਰੋ, ਲੰਮਾ ਸਾਹ ਲੈ ਕੇ। ਸਾਹ ਅੰਦਰ ਜਾਵੇ ਤਾਂ ਸਤਿਨਾਮ, ਬਾਹਰ ਆਵੇ ਤਾਂ ਵਾਹਿਗੁਰੂ। ਇੰਜ ਛੇਤੀ ਹੀ ਮੱਖਣ ਆ ਜਾਂਦਾ ਹੈ, ਪਰ ਘਿਓ ਵਾਸਤੇ ਬੜਾ ਤਪ ਕਰਨਾ ਪੈਂਦਾ ਹੈ, ਤਾਂ ਹੀ ਅੰਦਰੋਂ ਖੁਸ਼ਬੂ ਉੱਠਦੀ ਹੈ, ਤਾਂ ਹੀ ਇਹ ਹਉਮੈ ਮਰਦੀ ਹੈ। ਸੋ ਆਓ ਪਿਆਰਿਓ, ਆਪਾਂ ਵੀ ਵੱਧ ਤੋਂ ਵੱਧ ਗੁਰਬਾਣੀ ਪੜ੍ਹੀਏ, ਸਿਮਰਨ ਕਰੀਏ। ਸੋ ਇਹ ਜੀਵਨ ਤਾਂ ਹੀ ਸਫਲਿਆ ਹੋਣਾ ਹੈ। ਮਲਪਾ ਖਾਣਾ ਦਾ ਤਿਆਗ ਕਰਕੇ, ਗੁਰੂ ਲੜ ਲੱਗ ਕੇ, ਗੁਰਬਾਣੀ ਦੇ ਲੜ ਲੱਗ ਕੇ, ਅੰਮ੍ਰਿਤ ਪਾਨ ਕਰਕੇ, ਹਉਮੈ ਨੂੰ ਤਿਆਗ ਕੇ, ਨਿੰਦਿਆ, ਚੁਗਲੀ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਬਚ ਕੇ ਗੁਰੂ ਚਰਨਾਂ ਨਾਲ ਲੱਗ ਕੇ ਆਪਣੇ ਜੀਵਨ ਨੂੰ ਸਫਲਿਆ ਬਣਾਈਏ ਜੀ। ਸੋ ਹੋਈਆਂ ਗਲਤੀਆਂ ਦੀ ਮਾਫੀ ਸਾਧ ਸੰਗਤ ਬਖਸ਼ਣ ਯੋਗ ਹੈ। ਸੋ ਵੱਧ ਤੋਂ ਵੱਧ ਵੀਰੋ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।